ਜਿਵੇਂ ਆਹ ਸ਼ਾਪ ਬਹੁਤ ਘੱਟ ਲੱਗਦੀਆਂ ਹਨਾ, ਤੇ ਇਹ ਸੈਚਰਡੇ ਤੇ ਸੰਡੇ ਲੱਗਦੀਆਂ ਨੇ।
लाइफ के असली मजे हैं दोस्तों यही घूमो।
ਸਹੀ ਬਾਤ ਹੈ। ਜੇ ਕਿਸੇ ਵੀਰ ਨੂੰ ਪਤਾ ਵੀ ਮਾਲ ਰੋਡ ਨੂੰ ਮਾਲ ਰੋਡ ਕਿਉਂ ਕਹਿੰਦੇ ਆ?
आपका ध्यान किधर है? टैडी इधर है, जो लेके जाएगा टैडी उसके नाराज नहीं होगा डैडी।
ਜਿਸਕੇ ਬਿਲਕੁਲ ਵੀ ਨਹੀਂ ਬਾਲ ਹੈ।
एकदम गंजापन होता है ना, स्टील हो जाता है, बाल नहीं आएगा।
ਹਾਂ ਹਾਂ।
थोड़ा सा पतला बाल रहेगा, जड़ से नया बाल उगाएगा।
ਆ ਜਿਹੜੀਆਂ ਕੁੜੀਆਂ ਨੇਲ ਦੇ ਉੱਤੇ 5-500 1000-1000 ਰੁਪਏ ਲਾਉਂਦੇ ਆ, 100 ਰੁਪਏ 'ਚ ਸਾਰੀ ਡੱਬੀ ਮਿਲ ਜਾਂਦੀ ਹੈ। ਲੱਕੜ ਬਾਜ਼ਾਰ ਨੂੰ ਲੱਕੜ ਬਾਜ਼ਾਰ ਕਿਉਂ ਕਿਹਾ ਜਾਂਦਾ? ਤਕਰੀਬਨ ਇੱਥੇ ਤੇ ਜਿਹੜੀ ਇਹ ਚੀਜ਼ ਆਪਾਂ ਹਨਾ ਅੱਖਾਂ ਨਾਲ ਇਮੇਜੀਨੇਸ਼ਨ ਕਰ ਸਕਦੇ ਆ, ਪਰ ਇਹ ਫੋਨ ਕੈਮਰੇ ਨਾਲ ਨਹੀਂ ਉਹ ਗੱਲ।
ਕੈਮਰੇ 'ਚ ਤਾਂ ਬਾਹਲਾ ਸਿਰਾ ਹੋਇਆ ਪਿਆ, ਠੰਡ ਲੱਗੀ ਜਾਂਦੀ ਹੈ ਬਈ ਹੁਣ ਤਾਂ।
ਹੁਣ ਤਾਂ ਪੂਰੀ ਠੰਡ ਲੱਗੀ ਜਾਂਦੀ ਆ।
ਤੇਰੀ ਜਲਦੀ
ਰੱਬ ਤੇਰਾ ਜਲਦੀ ਤੋਂ ਜਲਦੀ ਵਿਆਹ ਕਰੇ, ਤੈਨੂੰ ਫਸਾਵੇ।
ਅਗਲੀ ਵਾਰ ਤੈਨੂੰ ਮਿਲੀਏ।
ब्याह नहीं करना है।
ਨਹੀਂ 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 ਨਹੀਂ। ਹਾਂਜੀ, ਗੁੱਡ ਈਵਨਿੰਗ, ਗੁੱਡ ਨਾਈਟ ਕਹਿ ਲਓ, ਸਤਿ ਸ਼੍ਰੀ Akal, ਕੀ ਹਾਲ ਚਾਲ ਆ ਦੋਸਤੋ?
We are arrived at
ਚਾਹੇ ਹੁਣ ਤੁਸੀਂ ਗੁੱਡ ਨਾਈਟ ਸਮਝ ਲਓ, ਚਾਹੇ ਗੁੱਡ ਈਵਨਿੰਗ ਸਮਝ ਲਓ। ਹਾਂ, ਵੀ ਆਰ ਬੈਕ।
we are back at Mall Road, famous Mall Road.
ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਇਹ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਮਾਲ ਰੋਡ ਤੋਂ ਪੂਰਾ ਕਵਰ ਕਰਕੇ ਦਿਖਾਵਾਂਗੇ ਨਾ, ਤੇ ਲੱਕੜ ਬਾਜ਼ਾਰ ਵਗੈਰਾ ਘੁਮਾਵਾਂਗੇ ਤੇ ਸਾਰਾ ਜਿਹੜਾ ਇਹ ਏਰੀਆ। ਜਿਵੇਂ ਆਹ ਸ਼ਾਪ ਬਹੁਤ ਘੱਟ ਲੱਗਦੀਆਂ ਹਨਾ, ਤੇ ਇਹ ਸੈਚਰਡੇ ਤੇ ਸੰਡੇ ਲੱਗਦੀਆਂ ਨੇ। ਅੱਜ ਆਏ ਬਹੁਤ ਵਾਰੀਆਂ ਪਰ ਹਨਾ, ਤੇ ਪਰ ਇਹ ਸਾਨੂੰ ਵੀ ਪਹਿਲੀ ਵਾਰ ਐਕਸਪੀਰੀਅੰਸ ਹੋਈ ਹੈ ਇਹ ਚੀਜ਼। ਤੇ ਚਲੋ 10 ਮਿੰਟ ਇੱਥੇ ਬਹਿੰਦੇ ਆ ਨਾ, ਇਸ ਤੋਂ ਬਾਅਦ ਸਿੱਧਾ ਚੱਲਦੇ ਆ ਮਾਲ ਰੋਡ ਦੇ ਉੱਤੇ ਤੇ ਜਾ ਕੇ ਫਿਰ ਤੁਹਾਨੂੰ ਕਵਰ ਕਰਵਾਉਂਦੇ ਆ ਸਾਰਾ ਮਾਲ ਰੋਡ ਹਨਾ। ਦੇਖੋ ਫਾਊਂਟੇਨ।
Life के असली मजे हैं दोस्तों यही घूमो और सब बाकी वो माया है।
सही बात है। घूमो फिरो, सब मोह माया है। क्या मोह माया में घर पे बैठे हो?
हाँ।
घूमो, निकलो घर से बाहर।
बिना पैसे का भी घुमा करो, जरूरी नहीं पैसा होना चाहिए दोस्तों।
हाँ, कितना पैसा लगता है घूमने के लिए?
बस खाने पीने के लिए जुगाड़ कर लो यार, किसी तरफ सेविंग कर लो बस।
बस बस,
10 दिन का खाने जो खाते हो मस्त बंद कर दो और जुटा लो, और क्या।
सही बात है।
10 दिन।
घर से निकलो, घर से। अगर घर में बैठे रहे तो मोह माया में फंस जाओगे। <laughs> आ देखो ਪਿੱਛੇ ਇਹ ਕਿਤੇ
Mall road famous Shimla.
Shimla, ਇਹ ਕਿਤੇ ਮਿਲਦੀਆਂ ਚੀਜ਼ਾਂ ਦੁਬਾਰੇ।
ਚਲੋ ਠੀਕ ਆ, ਚੱਲਦੇ ਆ ਹੁਣ ਮਾਲ ਰੋਡ ਘੁੰਮ ਲਈਏ। ਪਹਿਲਾਂ ਆਹ ਚੀਜ਼ ਕਵਰ ਕਰਦੇ ਆ, ਪਿੱਛੇ ਜਿਹੜੀਆਂ ਸ਼ਾਪਸ ਵਗੈਰਾ ਹੈਗੀਆਂ ਦਿਖਾਉਂਦੇ ਆ ਤੁਹਾਨੂੰ ਕੀ ਕੀ ਕੁਛ ਇੱਥੇ। ਤੇ ਇਸ ਤੋਂ ਬਾਅਦ ਚੱਲਦੇ ਆ ਲੱਕੜ ਬਾਜ਼ਾਰ। ਬਸ ਫਿਰ ਫਾਈਨਲ ਹੀ ਆ ਨਾ, ਫਿਰ ਇਸ ਤੋਂ ਬਾਅਦ ਚੱਲਾਂਗੇ ਰੂਮ ਦੇ ਵਿੱਚ। ਇੱਕ ਲੋਕਲ ਮਾਰਕੀਟ ਹੈਗੀ ਆ, ਦੇਖਦੇ ਆ ਜੇ ਟਾਈਮ ਮਿਲਿਆ ਤਾਂ ਉਹ ਦਿਖਾ ਕੇ ਫਿਰ ਇਸ ਤੋਂ ਬਾਅਦ ਸਿੱਧਾ।
क्योंकि हॉस्टल का टाइमिंग एंट्री 10:30 बजे है, उसके बाद बंद हो जाएगा।
ਹਾਂ, ਹੋਟਲ ਦੀ ਜਿਹੜੀ ਟਾਈਮਿੰਗ ਆ 10:30 ਦਾ ਉਹਨਾਂ ਨੇ ਕਿਹਾ, ਫਿਰ ਕੀ ਫਾਇਦਾ ਫਿਰ ਉਹਨਾਂ ਨੇ ਪੈਸੇ ਵਗੈਰਾ ਜੇ ਕੱਟ ਲੈਣੇ ਵੱਧ ਹਨਾ, ਕਿਉਂਕਿ ਐਕਸਟਰਾ ਚਾਰਜ ਕੀਤੇ ਵੇ ਸਾਡੇ। ਤੇ ਵੈਸੇ ਠੀਕ ਆ, ਪੂਰਾ ਚੀਪੈਸਟ ਆ 450 ਦੇ ਵਿੱਚ।
नहीं। हाँ, 150 पर पर्सन पड़ा।
ਹਾਂ, ਪਰ ਪਰਸਨ 150 ਰੁਪਿਆ ਪਿਆ। ਤੇ ਚੱਲਦੇ ਆ ਹੁਣ ਸਿੱਧਾ ਮਾਲ ਰੋਡ ਘੁੰਮਦੇ ਫਿਰਦੇ ਆ। ਚੱਲੀਏ ਫਿਰ, ਚਲੋ ਬਈ ਚਲੋ। ਸਾਨੂੰ ਹੋਰ ਦੱਸਿਓ ਬਈ ਜੇ ਕਿਸੇ ਵੀਰ ਨੂੰ ਪਤਾ ਵੀ ਮਾਲ ਰੋਡ ਨੂੰ ਮਾਲ ਰੋਡ ਕਿਉਂ ਕਹਿੰਦੇ ਆ,
क्योंकि यहाँ पे कपल्स ही कपल्स है।
ਕਿਉਂਕਿ ਨਹੀਂ ਸਾਨੂੰ ਨਹੀਂ ਪਤਾ, ਤੇ ਤੁਸੀਂ ਜ਼ਰੂਰ ਦੱਸਿਓ ਵੀ ਮਾਲ ਰੋਡ ਨੂੰ ਮਾਲ ਰੋਡ ਕਾਹਤੋਂ ਕਹਿੰਦੇ ਆਗੇ। ਇਹ ਹਾਲੇ ਤੱਕ ਸਸਪੈਂਸ ਹੀ ਹੈਗਾ, ਜੇ ਕਿਸੇ ਵੀਰ ਨੂੰ ਪਤਾ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਮਾਲ ਰੋਡ ਨੂੰ ਮਾਲ ਰੋਡ ਹੀ ਕਿਉਂ ਕਹਿੰਦੇ ਆਗੇ।
हाँ हाँ,
ਆਹ ਫਾਊਂਟੇਨ ਬਣਿਆ ਵਾ ਸਾਹਮਣੇ ਵੇਖੋ।
ਤੇਰੇ ਮੁੰਡੇ ਲਈ।
ਪਹਿਲਾਂ ਆਪਾਂ ਉੱਪਰ ਬੈਠੇ ਸੀਗੇ, ਉੱਪਰੋਂ ਵਿਊ ਦਿਖਾਇਆ, ਹੁਣ ਥੱਲਿਓਂ।
गांधी जी के साथ एक फोटो ले लेते हैं हम लोग। अपन गांधी जी के साथ एक फोटो ले लेते हैं।
ਗਾਂਧੀ ਜੀ ਉੱਪਰ ਹੀ ਬਹੁਤ ਬੈਠੇ ਆ, ਗਾਂਧੀ ਤਾਂ ਦੀਂਦੇ ਹੀ ਨਹੀਂਗੇ।
गांधी जी वाइड एंगल बहुत ज्यादा है ना।
ਹਾਂ ਦੱਸ ਦੇ ਬਈ ਮਾਲ ਰੋਡ ਨੂੰ ਮਾਲ ਰੋਡ ਕਾਹਤੋਂ ਕਹਿੰਦੇ ਆ, ਕਿਉਂਕਿ ਆਪਾਂ ਨੂੰ ਤਾਂ ਪਤਾ ਨਹੀਂ। ਚੱਲ ਆਪਣੇ ਜਿਹੜੇ ਵਿਊਅਰ ਆ ਦੱਸ ਦੇਣਗੇ ਨਾ।
हम लोग सिंगल है, हम लोग को इसलिए पता नहीं है।
ਲਓ ਵੀਰੇ ਨਾ ਅੱਗੇ ਵੀ ਆਪਾਂ ਆਉਂਦੇ ਆ ਨਾ, ਪਰ ਇੱਥੋਂ ਘੁੰਮ ਕੇ ਮੁੜ ਜਾਂਦੇ ਆ। ਤੇ ਆਹ ਹੁਣ ਮਾਰਕੀਟ ਲੱਗਣ ਲੱਗ ਗਈ ਇੱਕ ਇੱਥੇ। ਚੱਲਦੇ ਆ, ਪਹਿਲੀ ਵਾਰ ਆਪਾਂ ਵੀ ਐਕਸਪੀਰੀਅੰਸ ਕਰਨਾ ਹਨਾ, ਵੇਖਣੀ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਕੀ ਕੀ ਆ ਇੱਥੇ।
पंजाबी लग रहा था, पंजाब, यूपी, हरियाणा।
ਹੁਣ ਮੌਸਮ ਠੰਡਾ,
हाँ,
ਮੌਸਮ ਪੂਰਾ ਠੰਡਾ ਹੋ ਗਿਆ। ਸੇਲ ਲੱਗੀ ਵੀ ਹੈ ਨਾ, ਸੇਲ ਹੈ ਉਹ, ਆਹ ਸੇਲ ਆ।
हर माल मॉल रोड इसलिए है।
ਹਾਂ, ਹਰ ਮਾਲ 30 ਰੁਪਈਆਂ ਦੇ ਵਿੱਚ। ਤਾਂ ਮਾਲ ਰੋਡ ਨਾਮ ਇਹਦਾ।
हाँ जी मैम, करिए पसंद करिए टैडी, आपका ध्यान किधर है? टैडी इधर है।
ਚੱਕੋ ਟੈਡੀ
पसंद करो, रिगार्ड
जितना अपने गर्लफ्रेंड के लिए लेना होगा
ਟੈਡੀ
आपका रिगार्ड हो जाएगा।
लेता। हाँ,
हाँ जी मैम, सर आपका ध्यान किधर है? टैडी इधर है, प्लीज लेके जाइए।
मुझे लेनी लेनी भाई, मैं तो सिंगल हूँ, जिसकी होगी गर्लफ्रेंड वहाँ पे लेके चले जाना, सस्ती
जो लेके जाएगा टैडी उसके नाराज नहीं होगा।
क्या होता है?
है बहुत।
ਆ ਬਾਈ ਨੇ ਕੋਈ ਡਾਇਲੌਗ ਬੋਲਿਆ ਸੀ ਬਾਈ, ਕੀ ਡਾਇਲੌਗ ਬੋਲਿਆ ਸੀ?
आपका ध्यान किधर है? टैडी इधर है। जो लेके जाएगा टैडी उसके नाराज नहीं होगा डैडी।
ਡੈਡੀ ਨਹੀਂ ਨਾਰਾਜ਼ ਹੋਏਗਾ ਇਸਕਾ, ਡੈਡੀ ਤਾਂ ਨਾਰਾਜ਼ ਹੋ ਜਾਤਾ ਹੈ।
ਡੈਡੀ तो तब नाराज होगा जब ले गए इसके।
यहाँ पे सारी गर्ल्स के सामान हैं।
30 ਰੁਪਈਆਂ ਦੇ ਵਿੱਚ ਆ। ਆਹ ਚੀਜ਼ ਉੱਥੇ ਹੈਗੀ ਸਾਊਥ ਦੇ ਵਿੱਚ, ਆਦੀਵਾਸੀ ਤੋਂ।
ये आदिवासी, हाँ आदिवासी ऑयल, प्योर आदिवासी ऑयल है।
ਹਾਂ, ਕਰਨਾਟਕਾ ਚ ਹੈ,
हाँ
ਕਰਨਾਟਕ ਦੇ ਵਿੱਚ ਆ ਇਹ।
ਕਰਨਾਟਕਾ ਦੇ ਵਿੱਚ।
कर्नाटक मैसूर का बालों का तेल है, बालों का तेल। ये तेल लगाएंगे, झड़ना टूटना ध्यान रुकावट करेगा।
ਕਿਤਨੇ ਕਿਤਨੇ ਕੀ ਬੋਤਲ ਹੈ?
ये 1500 का होता है, 3 महीना कोर्स चलेगा ये।
एक बोतल 1500 की है।
1500 के 3 महीने चलेगा, दोबारा लेके लगाने की जरूरत नहीं है।
एक बोतल से ही हो जाएगा जिसके बिल्कुल भी नहीं बाल है।
हो जाएगा, 3 महीने का काम चलेगा भाई। एकदम गंजापन होता है ना, स्टील हो जाता है, बाल नहीं आएगा।
हाँ हाँ,
थोड़ा सा पतला बाल रहेगा, जड़ से नया बाल उगाएगा।
ਠੀਕ ਹੈ।
ਚਲੋ ਪਹਿਲਾਂ ਆਪਾਂ ਮਾਰਕੀਟ ਐਕਸਪਲੋਰ ਕਰ ਦਈਏ, ਆ ਕੇ ਆਪਾਂ ਦੇਖਦੇ ਹਾਂ।
ਜੇ ਕਿਸੇ ਨੇ ਲੈਣਾ ਵੀਰੇ, ਗੰਜਾਪਨ ਦੀ ਪ੍ਰੋਬਲਮ ਆ, ਇਹਨਾਂ ਤੋਂ ਲੈ ਸਕਦਾ, ਆਦੀਵਾਸੀਆਂ ਤੋਂ।
और ये ड्राई फ्रूट, ये अचारे वचारे हैं।
ਵੈਸੇ ਥੋੜਾ ਇੱਥੇ ਥੋੜਾ ਕੋਸਟਲੀ ਦੱਸਦੇ ਆ, ਵੈਸੇ 500 ਦਾ ਮਿਲ ਜਾਂਦਾ ਉੱਥੇ, 500 ਦਾ ਮਿਲਦਾ, ਮਜ਼ਾਕ ਨਹੀਂ।
हाँ
ਖੱਟਾ ਮਿੱਠਾ ਅਚਾਰ,
ये सारे अचारे हैं, ले सकते हो।
ਹਰੇਕ ਚੀਜ਼ ਦਾ ਅਚਾਰ। ਮਾਲ ਰੋਡ ਦੇ ਵਿੱਚ ਬਾਬੀ ਕਾਫੀ ਕਾਫੀ ਕੁ ਮਿਲਦਾ।
आथना मिर्ची मरवाड़ी, ये मरवाड़ी कितने की है?
ਮਿਰਚੀ ਹੈ
155।
155 ਕੀ ਹੈ, ਤਿਆਰ ਹੈ ਸਾਰਾ,
ये तो हाँ मिंट है, मिंट सॉफ्ट।
ਡਾਈਜੈਸਟ ਵਾਸਤੇ ਆ, ਹਾਜ਼ਮੇ ਵਾਸਤੇ ਆ।
वो बना के देते हैं सर, आपको क्या होना बताओ, तुमको क्या होना
वीडियो बन रहा है, वीडियो बन रहा है भैया।
ਹੂੰ ਆ ਸਾਰੀ ਡਰਾਈ ਫਰੂਟ ਦੀ ਦੁਕਾਨ ਆ ਗਈ,
टेस्ट
ਤਕਰੀਬਨ ਹਰੇਕ ਚੀਜ਼ ਆ ਗਈ। ਆ ਟੌਫੀ ਵਗੈਰਾ ਇਹ ਵੀ ਟੇਸਟ ਕਰਾਉਣਗੇ।
टेस्ट कराओ, टेस्ट टेस्ट भी होता है भैया, टेस्ट वगैरह सीजन है, टेस्ट वगैरह का तो।
ਆ ਚਾਕਲੇਟ ਆ, ਮਿਲਕ ਮਿਕਸ। क्या चीज है?
मिल्क शेक बनाने के लिए आता है,
हैं?
आपको बेरीज वाला टेस्ट
शेक बनाने के पाउडर है।
पाउडर है,
ये सीड विद बेरीज है, ये वाला है, ये 6 in 1 है। 8 सीड्स है बेटा, 8 बेरीज है।
तैयार है, try कराओगे?
Blueberry, goji berry, mulberry, golden berry, cranberry, red seed, black, 8 seed with 8 berry.
कराना तैयार। हर एक चीज का अलग अलग है।
एक ही सैंपल है, बटर स्कॉच।
अच्छा, बटर स्कॉच है,
ये hair fall, skin problem, body stamina, weight maintain, BP, sugar, thyroid, cholesterol, joint pain.
एक नंबर है भाई।
ये
कितने की एक?
100 का 1 है, 250 के 3 पैक है।
250 के 3 है।
दो का कॉम्बो लेते हो 2000 का, फिर आपको 1000 रुपये का डिब्बा पड़ेगा।
ओके,
हाँ जी सर। एक बार मैम खाना स्टार्ट कर दिया, लाइन में इसको आपको खुद खत्म नहीं होगी। हर बॉक्स पे कंपनी ने नंबर दे रखा है, दोबारा मंगाओगे होंगी एकदम फ्री है।
ਟੇਸਟੀ ਬਹੁਤ ਸੀ, ਮਜ਼ਾਕ ਨਹੀਂ, ਕਾਫੀ ਟੇਸਟੀ ਸੀਗਾ।
इंडिया से कहीं से भी आप फोन करते हो, पिन कोड के साथ इस डिब्बे की खाली फोटो भेजनी है।
हाँ, सोवेनियर आ गए, सोवेनियर है ना। ਉਹੀ ਗੱਲ ਫਿਰ ਆ ਗਈ, हर माल 30 में,
हर माल 30 में, इसलिए मॉल।
इसीलिए माल रोड है। हाँ, अभी पता चला हमें तो। ਮੇਲਾ ਤਾਂ ਲੁੱਟਦੇ ਆ 100 ਰੁਪਏ ਦੇ ਵਿੱਚ ਸਾਰੀ ਜਵੈਲਰੀ।
सोना भी 100 रुपये।
ਸੋਨਾ ਨਹੀਂਗਾ।
पोटैटो रख लो, प्राइस कर लो, बच्चों के लिए चिल्ली पोटैटो बनाएगा, डायरेक्ट फ्राई करेगा।
ਹਾਂ ਵੇ
सबसे प्रॉब्लम होता है टमाटर एक बार में लंबा साइज पूरा डाल दो, मिक्स वेज में, फ्राई राइस में सब्जी यूज कर लो।
ਯਾਰ, ਠੀਕ ਆ ਘੁੰਮਣ ਫਿਰਨ। इसमें कोला भैया, कोला डलता है इसमें?
इसी में आपको करना चाहते हैं टमाटर चॉप, तड़के भाजी, आमलेट, मोमो,
कोला डलता है इसमें?
जी कोयले और गैस दोनों के लिए आएगा।
चिकन, मटन, पाव भाजी, कहीं पे टमाटर चॉप।
ये कोयले के लिए क्या चलेगी, इसको हटा दो गैस पे, इस पर्पज से यूज होगा
सबसे प्रॉब्लम खीरा, मूली, चटनी, कुछ आइटम
सीधा गैस में चल जाएगा
जी, इस तरह से।
ऐसे होते हैं घर में जाके चलते रहेंगे।
इस तरह से। अच्छा
अपने हाथ से ट्राई करो, दबाओ, प्रेस करो, दबा दो एक साथ। 5 साल का बच्चा यूज करेगा आपका, 5 साल का बच्चा।
ले लो।
फाइबर अनब्रेकेबल, कैसे भी गिरते हाथ से टूट जाए, के लिए फुल वारंटी ब्रांडेड। 1290 मार्केट है, डिस्काउंट करके आपको 850, 850, 1000 का सेट आता है पूरा। एक ये देखेंगे आपको घर में, हर घर में पीलर होता है, मल्टी सेट अलग अलग लिया 1200, एक साथ लेने पर आपको 1000 रुपये आपका स्पेशल ऑफर है दोनों लेने पर।
ले लो।
ये मल्टी सेट चाउमीन में नूडल्स यूज करेंगे, गाजर मूली खीरा पीलिंग करना है, ऊपर नीचे पीलिंग कर लो।
क्यों
और यहाँ से आपको चाइनीज के लिए गाजर के लच्छे, मूली के लच्छे, अदरक के लच्छे, इसी के लच्छे निकाल दो। चाउमीन में नूडल्स यूज कर लो। पोटैटो चिप्स निकालना चाहते हैं इसी के अंदर आपको मैडम पोटैटो चिप्स निकालेगा।
ਇਹ ਇਹਨਾਂ ਨੂੰ ਐਕਸਪੀਰੀਅੰਸ ਹੁੰਦਾ ਨਾ।
एंकर का है 390 मार्केट है, डिस्काउंट करके ओनली 290, 290, 850 आपका 1200 होता है, तो डिस्काउंट करके ओनली आपको 1000 रुपये में सेट मिलेगा।
ਚੱਲੀਏ ਅੱਗੇ, ਉਧਰ ਚਲੋ ਉਧਰ।
किचन के अंदर कुछ लिखा रहता है, सब दिया जाता है।
ਇਹ ਇਹਨਾਂ ਨੂੰ ਹਿਸਾਬ ਵੱਧ ਹੁੰਦਾ ਗਾ ਨਾ,
ਇਹੋ ਜਿਹੀਆਂ ਸਟਾਲਾਂ ਲੱਗੀਆਂ ਹੋਈਆਂ ਨੇ,
ਇਹਨਾਂ ਨੂੰ ਹਿਸਾਬ ਵੱਧ ਹੁੰਦਾ, ਆਪਾਂ ਤੋਂ ਨਹੀਂ ਇਹ ਚੀਜ਼ ਹੁੰਦੀ।
ਆਪਣੇ ਆਪਣੀ ਇਹ ਕੀ ਕਹਿੰਦੇ ਹੁੰਦੇ ਆ, ਐਡਵਰਟਾਈਜ਼ਮੈਂਟ ਕਰਦੇ ਵੀ ਆਹ ਚੀਜ਼ ਸੇਲ ਕਰਦੇ ਪਏ
ਪਰ ਜ਼ਿਆਦਾ ਲੇਡੀਜ਼ ਕੇ ਲਈ ਹੈ ਨਾ।
ਸਮਾਨ ਸੇਲ ਕਰਦੇ ਪਏ ਆ।
ਇਹਨਾਂ ਨੂੰ ਪਤਾ ਹੁੰਦਾ ਬੰਦਿਆਂ ਨੇ ਕੁਛ ਲੈਣਾ ਨਹੀਂ, ਬੁੜੀਆਂ ਨਹੀਂ ਲੈਣਾ ਹੁੰਦਾ।
बंदे तो बस ठगने आते हैं।
ਬੁੜੀਆਂ ਠੱਗੀਆਂ ਜਾਂਦੀਆਂ। ਸੇਲ 40 ਰੁਪਏ ਆ, 40 ਰੁਪਏ ਸੇਲ, ਉਹ 30 ਰੁਪਏ ਸੀ। ਆਹ ਆ ਗਏ ਗੂਗਲ ਗੋਗਲਸ।
देखें।
ਦੇਖਣਾ ਹੈ?
ਐਨਕਾਂ ਲੈ ਲਾ ਭਾਈ ਤੂੰ, ਐਨਕਾਂ ਐਨਕਾਂ ਲੈ ਲੈ।
ले लेते हैं, हाँ?
ਤੈਨੂੰ ਐਨਕ ਦਾ ਬੜਾ ਸ਼ੌਂਕ ਸੀਗਾ ਵਿਚਾਰੇ ਨੇ, ਹਰ ਇੱਕ ਜਦੋਂ ਵੀ ਫੋਟੋ ਖਿੱਚਣੀ ਕਹਿੰਦਾ ਐਨਕ ਚਾਹੀਦੀ ਆ।
हाँ देखते हैं।
ਹਾਂ
ਐਨਕ ਲੈ ਲੈ ਹੁਣ ਤੂੰ ਉਰੇ।
ਲੈ ਲੈ ਲੈ। ਕਿੰਨੇ ਦੀ ਉਹਨੂੰ ਪੁੱਛ। ਉਹ ਅੱਗੇ ਚੱਲ, ਅੱਗੇ ਅੱਗੇ ਚੱਲ, ਉਧਰ ਚੱਲਦੇ ਆ।
हम लोग के लिए, हम लोग के लिए चश्मा।
कितने की है?
ए बाबू
इसके चश्मा डालो यार एक,
डाले के दिखाएं।
दिखा दो, डाल के दिखा दो इसको।
ये ब्रजेश, ये ब्रजेश,
अगर बढ़िया लगे तो ले लेना।
ये कितने की है? ये भैया 200। भैया कुछ कम करो। हाँ, कुछ ठगी है।
<laughs>
अरे भैया वीडियो मत बनाओ, ऐसे कलुआ लग रहे हैं हम लोग।
हीरो लग रहा है।
1 2 3 4 5 6 7।
ਆ ਦੇਖ, ਆ ਜਿਹੜੀਆਂ ਕੁੜੀਆਂ ਨੇਲ ਦੇ ਉੱਤੇ 5-500 1000-1000 ਰੁਪਏ ਲਾਉਂਦੇ ਆ, 100 ਰੁਪਏ 'ਚ ਸਾਰੀ ਡੱਬੀ ਮਿਲ ਜਾਂਦੀ ਆ। ਉਦਾਂ ਫਿਰ ਇਕੱਲੇ ਨੇਲ ਦੇ ਉੱਤੇ 11-1100 15-15 2-2000 ਵੀ ਲਾ ਦਿੰਦੀਆਂ, ਇੱਥੇ 100 ਰੁਪਏ 'ਚ ਪੂਰੀ ਡੱਬੀ ਮਿਲ ਜਾਂਦੀ ਆ। ਆ ਬਿਊਟੀ ਸੈੱਟ ਵੀ ਆ, ਇੱਥੋਂ ਆ ਕੇ ਲੈ ਜਾਓ ਸੇਲ 'ਚ। ਆਹ ਸੇਲ 50 ਰੁਪਏ ਦੀ ਆ। ਜੁੱਤੀ ਦੀ ਸੇਲ ਵੀ ਹੈਗੀ, ਸਾਰੀਆਂ ਸੇਲਾਂ ਨੇ ਇੱਥੇ। ਤਕਰੀਬਨ 1.5 ਤੋਂ 2 ਮਹੀਨੇ ਲਈ ਲੱਗਦੀ ਹੈ ਇਹ ਸੇਲ। ਇਸ ਤੋਂ ਬਾਅਦ ਬਾਈ ਕਹਿੰਦੇ ਅਸੀਂ ਕੁੱਲੂ ਚਲੇ ਜਾਂਦੇ ਆ, ਤੇ ਸਾਲ ਦੇ ਵਿੱਚ 2 ਕੁ ਮਹੀਨੇ ਸੇਲ ਲੱਗਦੀ ਆ। ਲਾਹਾ ਲੈ ਲਓ ਹਨਾ ਆ ਕੇ ਜਿਹਨੇ ਲੈਣਾ। ਚੱਲੀਏ ਫਿਰ, ਚਲੋ ਅੱਗੇ ਚੱਲਦੇ ਆ ਫਿਰ। ਲੱਕੜ ਬਾਜ਼ਾਰ 'ਚ ਤਕਰੀਬਨ ਸਾਰੀ ਤੁਹਾਨੂੰ ਸੇਲ ਦਿਖਾਤੀ, ਬਹੁਤ ਘੱਟ ਲੋਕਾਂ ਨੇ ਇਹ ਕਵਰ ਕੀਤੀ ਹੋਣੀ ਆ, ਕਿਉਂਕਿ ਸਾਲ ਦੇ ਵਿੱਚ ਸਿਰਫ 1.5 ਤੋਂ 2 ਮਹੀਨੇ ਲਈ ਖਾਤਰ ਲੱਗਦੀ ਆ ਸੇਲ ਇਹ। ਚਲੋ ਹੁਣ ਚੱਲਦੇ ਆ ਇਸ ਤੋਂ ਬਾਅਦ ਸਿੱਧਾ ਲੱਕੜ ਬਾਜ਼ਾਰ 'ਚ, ਜਿਹਦੀ ਤੁਹਾਨੂੰ ਗੱਲ ਕੀਤੀ ਸੀ ਵੀ ਲੱਕੜ ਬਾਜ਼ਾਰ ਵੀ ਦਿਖਾਵਾਂਗੇ ਤੇ ਆ ਵੀ ਦਿਖਾਵਾਂਗੇ। ਇਹ ਤੁਹਾਨੂੰ ਦਿਖਾ ਚੁੱਕੇ ਆਪਾਂ ਆਲਰੇਡੀ, ਸਾਰੀ ਦਿਖਾਤੀ ਆਪਾਂ ਤੁਹਾਨੂੰ, ਕਵਰ ਕਰਤੀ ਹਨਾ। ਤੇ 1.5 ਤੋਂ 2 ਮਹੀਨੇ ਦੀ ਖਾਤਰ ਇਹ ਲੱਗਦੀ ਆ। ਚਲੋ ਚੱਲਦੇ ਹਾਂ ਹੁਣ ਲੱਕੜ ਬਾਜ਼ਾਰ 'ਚ। ਆ ਜੇ ਘੋੜੇ ਤੇ ਤੁਸੀਂ ਨਾ ਰਾਈਡ ਵਗੈਰਾ ਕਰਨੀ ਆ, 300 ਰੁਪਿਆ ਲੈਂਦੇ ਆ ਨਾ ਪਰ ਪਰਸਨ ਦਾ। ਤੇ ਪਤਾ ਕੀਤਾ ਸੀਗਾ ਇਹਨਾਂ ਤੋਂ, 300 ਰੁਪਿਆ ਜੇ ਕਿਸੇ ਨੇ ਰਾਈਡ ਵਗੈਰਾ ਕਰਨੀ ਆ, ਸਿਰਫ ਇੱਥੋਂ ਉਹ ਤੱਕ ਜਾਂਦੇ ਆ ਤੇ ਵਾਪਸ ਆ ਜਾਂਦੇ ਹੈਗੇ, 300 ਰੁਪਿਆ। ਲਓ ਜੀ, ਲੱਕੜ ਬਾਜ਼ਾਰ ਵੜਨ ਤੋਂ ਪਹਿਲਾਂ ਪਹਿਲਾਂ ਆਹ ਕੁਛ ਕੁ ਦੁਕਾਨਾਂ ਨੇ ਹਨਾ, ਤੇ ਖਾਣ ਪੀਣ ਦੀਆਂ ਕੁਛ ਦੁਕਾਨਾਂ ਨੇ, ਕੁਛ ਸਵੇਰ ਜੇ ਕਿਸੇ ਨੇ ਮਤਲਬ ਇੱਥੋਂ ਸਮਾਨ ਵਗੈਰਾ ਲੈਣਾ ਤੇ ਉਹ ਲੈ ਸਕਦਾ ਗਾ। ਤੇ ਲਓ ਜੀ, ਇੱਥੋਂ ਸ਼ੁਰੂ ਹੋ ਜਾਂਦਾ ਸਾਰਾ ਲੱਕੜ ਬਾਜ਼ਾਰ। ਲੱਕੜ ਬਾਜ਼ਾਰ ਨੂੰ ਲੱਕੜ ਬਾਜ਼ਾਰ ਕਿਉਂ ਕਿਹਾ ਜਾਂਦਾ? ਤਕਰੀਬਨ ਇੱਥੇ ਅੱਧ ਤੋਂ ਵੱਧ ਚੀਜ਼ਾਂ ਜਿਹੜੀਆਂ ਕਿ ਲੱਕੜ ਦੀਆਂ ਬਣੀਆਂ ਹੋਈਆਂ। ਦੇਖੋ, ਆਹ ਸਾਰੀ ਚੀਜ਼ ਲੱਕੜ ਦੀ ਆ। ਤਾਂ ਹੀ ਮਤਲਬ ਇਹਦਾ ਨਾਂ ਲੱਕੜ ਬਾਜ਼ਾਰ ਆ। ਆਹ ਦੇਖੋ, ਹਰੇਕ ਚੀਜ਼ ਲੱਕੜ ਦੀ। ਆਹ ਡਰਾਈ ਫਰੂਟ ਦੀ ਦੁਕਾਨ ਆ, ਆਹ ਵੀ ਸਾਰਾ ਲੱਕੜ ਦਾ।
ਸਾਰੀ ਤਕਰੀਬਨ ਅੱਧ ਤੋਂ ਵੱਧ ਸਾਰੀ ਇਹ ਲੱਕੜ ਦੀਆਂ ਦੁਕਾਨਾਂ ਹੀ ਹੈਗੀਆਂ, ਤਾਂ ਹੀ ਮਤਲਬ ਇਹ ਏਰੀਆ ਦਾ ਨਾਮ ਲੱਕੜ ਬਾਜ਼ਾਰ ਪੈ ਗਿਆ ਸੀ। ਤੇ ਆਹ ਪੂਰਾ ਇੱਥੇ ਫੇਮਸ ਆ ਬੰਦਾ, ਦੇਖਾਂਗੇ ਕੱਲ ਨੂੰ ਇੱਥੇ ਵਿਜ਼ਿਟ ਕਰਾਂਗੇ ਹਨਾ, ਪੂਰਾ ਫੇਮਸ ਹੈਗਾ ਤੇ ਇਹਦੇ ਕੋਲ ਵੀ ਆ ਕੇ ਚੱਲਾਂਗੇ। ਹਰੇਕ ਤਰ੍ਹਾਂ ਦਾ ਮਤਲਬ ਚਿਕਨ ਰੋਲ, ਐਗ ਰੋਲ ਖਾਣਾ ਖਾ ਸਕਦੇ ਹੋ। ਕੱਲ ਨੂੰ ਇਹਦੇ ਕੋਲ ਵਿਜ਼ਿਟ ਕਰਾਂਗੇ ਆ ਕੇ। ਘੁੰਮ ਰਹੇ ਆ, ਪੂਰਾ ਨਜ਼ਾਰਾ ਲੈ ਰਹੇ ਹਨਾ। ਤੇ ਆ ਜਾਓ, ਇੱਕ ਦੋ ਦਿਨ ਦੀ ਖਾਤਰ ਹੀ ਆ ਜਾਓ ਚਾਹੇ ਹਨਾ। ਤਕਰੀਬਨ ਹੁਣ ਤਾਂ ਵਿਹਲੇ ਹੀ ਆ ਤਕਰੀਬਨ ਸਾਰੇ ਹਨਾ, ਤੇ ਫਿਰ ਵੀ ਚਲੋ ਜੇ ਬਿਜ਼ੀ ਹੋ ਫਿਰ ਵੀ ਆ ਜਾਓ ਇੱਕ ਦੋ ਦਿਨ ਦੀ ਖਾਤਰ, ਕੱਢ ਲਓ ਟਾਈਮ, ਇੰਨਾ ਕੁ ਤਾਂ ਨਿਕਲ ਹੀ ਆਉਂਦਾ ਸਭ ਤੋਂ। ਲਓ ਜੀ, ਆ ਸਾਹਮਣੇ DAV public school ਲੱਕੜ ਬਾਜ਼ਾਰ ਦਾ, ਤੇ ਨਾਲ ਹੀ ਇਹਦੇ ਖਾਣ ਪੀਣ ਵਾਲੀਆਂ ਦੁਕਾਨਾਂ। ਤੁਰਿਆ ਫਿਰਦਾ ਬੰਦਾ ਨਾ ਜੇ ਥੱਕ ਜੇ ਖਾ ਪੀ ਲਵੇ, ਭੁੱਖ ਭੁੱਖ ਲੱਗੀ ਹੋਈ ਇੱਥੇ ਖਾ ਪੀ ਲਿਓ। DAV school ਦੇ ਬਿਲਕੁਲ ਨਾਲ ਆ। ਤੇ ਬਸ ਖਾ ਪੀ ਕੇ ਤਕਰੀਬਨ ਚੱਲਦੇ ਆ ਹੁਣ ਆਪਾਂ ਵੀ, ਕਿਉਂਕਿ ਤੁਹਾਨੂੰ ਦੱਸਿਆ ਸੀ ਆਪਣੇ ਕੋਲ ਟਾਈਮ ਥੋੜ੍ਹਾ ਘੱਟ ਹੀ ਆ ਨਾ। 10 ਕੁ ਵਜੇ ਤੱਕ, 10:30 ਦੀ ਐਂਟਰੀ ਗਈ ਸੀਗੀ ਆਪਾਂ ਨੂੰ ਰੂਮ ਦੀ। ਤੇ ਆਹ ਸਾਰਾ ਇੱਧਰ Shimla ਦਾ ਦੇਖੋ ਵਿਊ ਹੈ ਤਾਂ ਹਨੇਰਾ ਹੀ ਆ ਸਾਰਾ ਹਨਾ, ਪਰ ਆਹ ਨਾਈਟ ਦਾ ਵਿਊ ਇੰਜੋਏ ਕਰ ਲਓ। ਥੋੜ੍ਹਾ ਚਿਰ ਖੜ੍ਹਦੇ ਹਾਂ ਅਸੀਂ ਵੀ ਵੇਖਦੇ ਹਾਂ ਹਨਾ। ਤੇ ਜਿਹੜਾ ਇਹ ਸਵਾਦ ਆ ਇਹ ਵੈਸੇ ਫੋਨ ਦੀਆਂ ਨਿਗਾਹ ਨਾਲ ਘੱਟ ਤੁਹਾਨੂੰ ਪਤਾ ਲੱਗਣਾ ਹਨਾ, ਪਰ ਜਿਹੜਾ ਅਸੀਂ ਇੰਜੋਏ ਕਰ ਰਹੇ ਹਾਂ ਆਪਦੀਆਂ ਅੱਖਾਂ ਦੇ ਨਾਲ ਹਨਾ।
ਜਿਹੜਾ ਬਾਈ ਦੇਖਦਾ ਪਿਆ ਵੀਡੀਓ ਜ਼ਰੂਰ ਇੱਕ ਵਾਰੀ ਹਨਾ ਆਇਓ, ਰੈਕਮੈਂਡਡ ਕਰਦੇ ਆ, ਕਿਉਂਕਿ ਇਹ ਜਿਹੜੀ ਚੀਜ਼ ਆ ਬਾਈ ਇਹ ਤੁਸੀਂ ਆਪ ਅੱਖਾਂ ਨਾਲ ਦੇਖ ਸਕਦੇ ਹੋ।
ਹਾਂ, ਜ਼ਰੂਰ ਜ਼ਰੂਰ ਆਇਓ।
ਕੈਮਰਾ ਚਲੋ ਇੱਕ ਐਂਟਰਟੇਨਮੈਂਟ ਆ, ਘਰੇ ਬਹਿ ਕੇ ਆਪਾਂ ਚਲੋ ਹਨਾ ਦੇਖ ਸਕਦੇ ਆ, ਪਰ ਜਿਹੜੀ ਆਹ ਚੀਜ਼ ਆ ਇਹ ਤੁਸੀਂ ਆਪ ਆਪਣੇ ਅੱਖਾਂ ਨਾਲ ਇਮੇਜਿਨ ਕਰ ਸਕਦੇ ਹੋ ਉਰੇ ਆ ਕੇ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਤੇ ਠੀਕ ਆ, ਬਾਕੀ ਜਿਹੜਾ ਹਾਂ
ਜ਼ਰੂਰ ਆਇਓ ਹਨਾ ਇੱਥੇ। ਤੇ ਜਿਹੜੀ ਇਹ ਚੀਜ਼ ਆਪਾਂ ਹਨਾ ਵੀ ਅੱਖਾਂ ਨਾਲ ਇਮੇਜੀਨੇਸ਼ਨ ਕਰ ਸਕਦੇ ਹਾਂ, ਪਰ ਇਹ ਫੋਨ ਕੈਮਰੇ ਨਾਲ ਨਹੀਂ ਉਹ ਗੱਲ।
ਕੈਮਰੇ ਦੀ ਉਹ ਗੱਲ ਨਹੀਂ, ਜਿਹੜੀ ਅੱਖ ਦੀ ਗੱਲ ਆ ਉਹ ਅੱਖ ਦੀ ਆ। ਤੇ ਜ਼ਰੂਰ ਤੁਹਾਨੂੰ ਰੈਕਮੈਂਡਡ ਕਰਦੇ ਆ ਬਈ, ਜੂਨ ਦੀਆਂ ਛੁੱਟੀਆਂ ਨੇ ਹੁਣ ਤਾਂ ਟਾਈਮ ਕੱਢ ਲਓ।
ਹਾਂ, ਸਹੀ ਗੱਲ ਆ। ਹਾਂ, ਸਹੀ ਗੱਲ ਆ। ਹੁਣ ਤਾਂ ਝੋਨਾ ਵੀ ਮੰਨ ਕੇ ਚੱਲ 18-20 ਤਰੀਕ ਨੂੰ ਲੱਗਣਾ, ਤੇ ਉਦੋਂ ਪਹਿਲਾਂ ਟਾਈਮ ਹੈਗਾ ਗਾ।
ਵਿਊ ਅਸੀਂ ਹਾਂ ਹਾਂ ਉਹਨਾਂ ਤੱਕ ਚਲੋ 2-4 ਦਿਨ ਲਾ ਜਾਓ। ਪਰ ਕਾਫੀ ਲੋਕ ਆਏ ਹੋਏ ਨੇ ਹਨਾ ਬਈ, ਤੇ ਕਰਾਊਡ ਬਹੁਤ ਜ਼ਿਆਦਾ।
ਆਏ ਵੀ ਹਾਂ, ਦਿਨੇ ਮੌਸਮ ਥੋੜਾ ਜਿਹਾ ਗਰਮ ਸੀਗਾ।
ਮੈਂ ਦੇਖਿਆ ਜ਼ਿਆਦਾਤਰ ਪੇਰੈਂਟਸ ਵੀ ਜਵਾਕਾਂ ਨੂੰ ਲੈ ਕੇ ਆਏ ਹੋਏ ਨੇ, ਕਿਉਂਕਿ ਛੁੱਟੀਆਂ ਪਈਆਂ ਹੋਈਆਂ ਨੇ ਜਵਾਕਾਂ ਦੀਆਂ, ਫੈਮਲੀਆਂ ਵਾਲੀਆਂ ਨੇ।
ਹਾਂ, ਕਾਫੀ ਫੈਮਲੀਆਂ ਆਈਆਂ, ਫੈਮਿਲੀ ਬਹੁਤ ਆਈ ਆ, ਕੋਈ ਏਡਾ ਨਹੀਂ ਕੋਈ ਇਕੱਲੇ ਕਪਲ ਹੀ ਆਉਂਦੇ ਇੱਥੇ, ਫੈਮਿਲੀ ਬਹੁਤ ਆਉਂਦੀਆਂ ਨੇਗੀਆਂ।
ਤੇ
ਤੇ ਬਾਕੀ ਆਏ ਆ ਹਨਾ, ਤਕਰੀਬਨ ਆਪਣੇ ਪੰਜਾਬੀ ਥੋੜੇ ਹਲੇ ਘੱਟ ਆ, ਕਿਉਂਕਿ ਕੰਮ ਕਰ
ਉੱਧਰ ਸ਼ਰਾਰਤ ਉਹ ਜਿਹੜੇ ਅੰਸ਼ ਨਹੀਂ ਹੁੰਦੇ ਉਹ ਕੰਮ ਨਹੀਂ ਹੈਗਾ ਉਰੇ, ਤੇ ਸਾਰੇ ਲੋਕੀ ਆਪਣੇ ਆਪ ਦੇ ਵਿੱਚ ਇੰਜੋਇਮੈਂਟ ਕਰਦੇ ਪਏ ਆ।
ਹਾਂ ਉਹ ਕਰਮ ਹੀ ਆ। ਜ਼ਿਆਦਾ ਫੈਮਲੀਆਂ ਹੀ ਆ, ਜ਼ਿਆਦਾ ਹੀ ਦੇਖੀਆਂ ਜਿਹੜੀਆਂ ਫੈਮਲੀਆਂ ਵੇਖੀਆਂ, ਕੁਛ ਕਪਲ ਆ, ਕੁਛ ਫੈਮਲੀਆਂ ਨੇ।
ਹਾਂ
ਤੇ ਬਾਕੀ ਮੌਸਮ ਜਿਹੜਾ ਸੀਗਾ ਦਿਨੇ ਵੀ ਠੀਕ ਆ, ਵਧੀਆ ਸੀਗਾ, ਥੋੜਾ ਚੜ੍ਹਾਈ ਵੇਲੇ ਗਰਮੀ ਲੱਗੀ।
ਹੁਣ ਤਾਂ ਬਾਹਲਾ ਸਿਰਾ ਹੋਇਆ ਪਿਆ, ਠੰਡ ਲੱਗੀ ਜਾਂਦੀ ਹੈ ਬਈ।
ਹੁਣ ਤਾਂ ਪੂਰੀ ਠੰਡ ਲੱਗੀ ਜਾਂਦੀ ਆ।
हाँ हाँ,
ਮੌਸਮ ਪੂਰਾ ਠੰਡਾ ਹੁਣ ਜੀ ਲੱਗਦਾ। ਪਹਿਲਾਂ ਕੀ ਲੱਗਦਾ ਸੀ?
अब Shimla लग रहा है।
ਪਹਿਲਾਂ ਯੂਪੀ ਬਿਹਾਰ ਲੱਗ ਰਿਹਾ ਸੀ, ਪੰਜਾਬ, ਹਰਿਆਣਾ।
हाँ, यूपी, बिहार, पंजाब, हरियाणा।
ਹੁਣ
गर्मी।
ਸਹੀ ਗੱਲ ਆ।
ਲੱਗਦਾ ਪਿਆ Shimla.
ਪਹਿਲਾਂ ਮੌਸਮ ਵੀ ਤਕਰੀਬਨ ਸੀਗਾ 22-23 ਡਿਗਰੀ ਨਾ,
आईफोन में ड्यूल कैमरा है।
ਡਿਊਲ ਕੈਮਰਾ
ਤੇ ਹੁਣ ਥੋੜਾ ਮੌਸਮ ਵੀ ਠੀਕ ਆ, ਟੈਂਪਰੇਚਰ ਠੀਕ ਆ, 14-15 ਡਿਗਰੀ ਟੈਂਪਰੇਚਰ ਆ, ਰਾਤ ਨੂੰ 13 ਤੂਰਾਂ ਤੱਕ ਰਹਿ ਜਾਂਦਾ ਹੈਗਾ।
ਚੱਲ ਫਿਰ ਤਾਂ ਵਧੀਆ।
ਤੇ ਚਲੋ ਮਾਲ ਰੋਡ ਵੀ ਤੁਹਾਨੂੰ ਹੁਣ ਦਿਖਾਤਾ ਹਨਾ, ਤੇ ਲੱਕੜ ਬਾਜ਼ਾਰ ਵੀ ਦਿਖਾਤਾ ਤੁਹਾਨੂੰ।
ਆਈਫੋਨ ਨਹੀਂ ਹੈ ਬਾਈ, ਇਸ ਨਹੀਂ ਹੈ।
ਦੇਖਦੇ ਆ ਹੁਣ ਜੇ ਕੋਈ ਵਾਪਸੀ ਤੇ ਕੋਈ ਦਿਖਾਉਣ ਵਾਲਾ ਠੀਕ ਆ, ਨਹੀਂ ਇਸ ਤੋਂ ਬਾਅਦ ਸਿੱਧਾ ਰੂਮ ਚੱਲਦੇ ਆ, ਕਿਉਂਕਿ ਟਾਈਮ ਨਾਲ ਸੋਵਾਂਗੇ ਯਾਰ। ਤੁਸੀਂ ਇਹ ਹਿਸਾਬ ਲਾ ਲਓ ਆਪਾਂ ਪਰਸੋਂ ਹੀ ਤੁਰੇ ਪਏ ਆ।
ਇਹ ਵੀਡੀਓ ਤੁਹਾਡੇ ਕਰਕੇ ਹੁੰਦੀ ਜੀ, ਜਿਹੜੇ ਬੰਦੇ ਡਿਪਰੈਸ਼ਨ 'ਚ ਚਲੇ ਨਹੀਂ ਜਾਂਦੇ, ਇੱਕ ਇਕੱਲਾਪਣ ਮਹਿਸੂਸ ਕਰਨ ਲੱਗ ਜਾਂਦੇ ਆ।
ਹਾਂ, ਇਕੱਲਾਪਣ ਕਦੇ ਵੀ ਮਹਿਸੂਸ ਨਹੀਂ ਕਰਨਾ।
ਹਾਂ, ਇਹ ਵੀਡੀਓ ਮੋਟੀਵੇਟ ਹੀ ਕਰੂਗੀ ਤੁਹਾਨੂੰ ਇੱਕ ਤਰੀਕੇ ਨਾਲ।
ਜੇ ਕੋਈ, ਹਾਂ, ਕੋਈ ਨਹੀਂ ਵੀ ਤੁਰਦਾ, ਇਕੱਲੇ ਤੁਰ ਪਓ, ਇਕੱਲੇ ਆ ਜਾਓ, ਕੋਈ ਚੱਕਰ ਨਹੀਂ।
ਹਾਂ, ਇਕੱਲੇ ਆ ਜਾਓ। ਆ ਬਾਈ ਇਕੱਲਾ ਹੀ ਆਉਂਦਾ ਇਹ ਬਾਈ, ਇਕੱਲਾ ਹੀ ਆਉਂਦਾ ਤੂੰ?
ਉਹ ਬਾਈ ਬਹੁਤ ਵੱਡੀ ਮਿਸਾਲ ਆ, ਬਾਈ ਇਕੱਲਾ ਹੀ ਤੁਰ ਪਿਆ
क्या?
ਇਕੱਲਾ ਹੀ ਆਉਂਦਾ? ਮੈਂ अकेले आते हो आप
ਘੁੰਮਣੇ ਕੇ ਲਈ।
हाँ, ट्रैवलिंग।
ट्रैवलिंग अकेले करते हो ना?
ਸਭ ਤੋਂ ਵੱਡੀ ਮਿਸਾਲ ਆ ਬਾਈ, ਇਕੱਲਾ ਹੀ ਘੁੰਮਣ ਨੂੰ ਆ ਜਾਂਦਾਗਾ।
आपको आज तक कोई गलत बंदा मिला है ट्रैवलिंग में?
नहीं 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 नहीं, कभी नहीं।
ਹਾਂ, ਇਹ ਵਹਿਮ ਹੁੰਦਾ ਬਾਈ ਦਿਲ ਦਾ ਵੀ ਗਲਤ ਬੰਦਾ ਮਿਲ ਜੂ।
ਹਾਂ, ਇਹ ਵਹਿਮ ਆ, ਕੇਰਾਂ ਘਰੋਂ ਨਿਕਲੋ ਜਿਹੇ ਜਿਹੇ ਆਪਾਂ।
हाँ, थोड़ा अपना आसपास ध्यान रखो, मतलब आसपास कौन है, कैसे लोग हैं, अब इसी हिसाब से आपका दोस्ती बनेगी।
ਹਾਂ, ਬਾਕੀ ਜੈਸੇ ਆਪ ਹੋ ਆਗੇ ਵੀ ਐਸੇ ਹੀ ਮਿਲੇਗਾ।
हाँ, वैसे ही मिले।
ਮਤਲਬ ਆਪਣੇ ਆਪ ਨੂੰ ਤੁਸੀਂ ਸਹੀ ਰੱਖੋ ਯਾਰ, ਆਪਣੇ ਆਪ 'ਚ ਨੈਗੇਟਿਵਿਟੀ ਨਾ ਰੱਖੋ।
ਹਾਂ,
ਤੇ
ਜਿੱਦਾਂ ਦੇ ਤੁਸੀਂ ਹੈਗੇ ਹੋ ਨਾ, ਤੁਹਾਨੂੰ ਅੱਗੇ ਵੀ ਉਦਾਂ ਦੇ ਲੋਕ ਹੀ ਮਿਲਣਗੇ।
अच्छा सोचोगे अच्छा ही होगा, बुरा सोचोगे बुरा बुरा होगा।
ਅੱਛਾ ਹੀ ਹੋਗਾ। ਹਾਂ, ਸਹੀ ਗੱਲ।
ਹੁਣ ਬਾਈ, ਹੁਣ ਮੈਂ ਵੀ ਤਾਂ ਪਹਿਲੀ ਵਾਰ ਦੂਜੀ ਵਾਰ ਮਿਲਿਆ ਤੇ ਵਧੀਆ ਪਿਆਰ ਵਧੀਆ ਬਣ ਗਿਆ।
ਦੂਜੇ ਆ, ਸਹੀ ਗੱਲ ਆ, ਸਹੀ ਗੱਲ ਆ।
ਕਿਉਂ? ਕਿਉਂਕਿ ਠੀਕ ਹੈ ਯਾਰ, ਇੱਕ ਦੂਜੇ ਨਾਲ ਹਨਾ ਪੰਜਾਬੀ ਭਰਾ ਵੀ ਸੋਚ ਮਿਲਦੀ ਆ ਆਪਣੀ, ਤੇ ਇਦਾਂ ਹੀ ਹੁੰਦਾ ਵਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਕੁਛ ਇੱਥੇ ਕੋਈ ਲੱਗਿਆ ਇਦਾਂ ਕੋਈ ਸ਼ਰਾਰਤ ਵਗੈਰਾ ਕੋਈ?
नहीं नहीं नहीं।
ਨਹੀਂ, ਸ਼ਰਾਰਤੀ ਕੋਈ ਨਹੀਂ ਹਨਾ, ਸਾਰਾ ਆਪਣੇ ਆਪਣੇ ਇੰਜੋਏ ਕਰਦੇ ਪਏ ਆ
ਸਾਰੇ ਵਧੀਆ ਨਾ?
हाँ,
ਹਨਾ। ਚਲੋ ਵਧੀਆ ਗੱਲ ਆ, ਆਇਓ ਜ਼ਰੂਰ।
ਬਾਕੀ ਚਲੋ ਹੁਣ ਮੌਸਮ ਵੀ ਠੰਡਾ ਹੋ ਗਿਆ ਨਾ, ਅਸੀਂ ਲੈ ਲਈਏ, ਇੰਜੋਏ ਕਰ ਲਈਏ ਵਿਊ ਨੂੰ ਨਾ।
अब हिल स्टेशन का मजा आ रहा है।
ਹਾਂ, ਆ ਵੀ ਆ ਰਹਾ। ਪਹਿਲਾਂ ਤਾਂ ਬਾਈ ਕਹਿੰਦਾ ਯੂਪੀ ਬਿਹਾਰੀ ਲੱਗਦਾ, ਇੰਨਾ ਜ਼ਿਆਦਾ ਗਰਮ ਸੀਗਾ।
ਆਹੋ,
ਹੁਣ ਟੈਂਪਰੇਚਰ ਵੀ ਠੀਕ ਆ, 16-17 ਡਿਗਰੀ ਹੋਊਗਾ ਨਾ।
और दुख, हाँ,
ਟੈਂਪਰੇਚਰ ਬਹੁਤ ਵਧੀਆ ਯਾਰ ਹਨਾ।
ਰਾਤ ਨੂੰ 13 ਹੋ ਜਾਣਾ, ਠੰਡ ਹੀ ਲੱਗਣੀ ਆ।
ਹਾਂ, ਪੱਕਾ।
और दुख इस बात की हम लोग यहाँ पे सिंगल हैं, किसी के साथ है नहीं।
ਹਾਏ ਯਾਰ, ਇਹਦਾ ਦੁੱਖ ਤਾਂ ਬਾਹਲਾ ਬਾਈ ਨੂੰ। ਕੋਈ ਨਾ ਕੋਈ ਨਾ, ਰੱਬ ਤੇਰੀ ਜਲਦੀ ਸੁਣੇ ਯਾਰ।
ਚਲੋ ਕੋਈ ਨਾ, ਰੱਬ ਤੇਰਾ ਜਲਦੀ ਤੋਂ ਜਲਦੀ ਵਿਆਹ ਕਰੇ, ਤੈਨੂੰ ਫਸਾਵੇ।
ਅਗਲੀ ਵਾਰ ਤੈਨੂੰ ਮਿਲੀਏ ਤੇ
ब्याह नहीं करना है।
ਨਹੀਂ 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 ਨਹੀਂ, ਤੈਨੂੰ ਜਲਦੀ ਤੋਂ ਜਲਦੀ ਤੈਨੂੰ ਫਸਾਵੇ ਰੱਬ।
ਅਗਲੀ ਵਾਰ ਤੈਨੂੰ ਮਿਲੀਏ, ਤੂੰ ਕਵੇਂ ਬਾਈ ਮੇਰਾ ਤਾਂ ਵਿਆਹ ਹੋ ਗਿਆ ਯਾਰ।
ਫਿਰ ਤੂੰ ਆਪ ਕਹੇਂਗਾ ਬਾਈ ਮੈਂ ਉਦੋਂ ਠੀਕ ਸੀਗਾ, ਮੇਰੇ ਮੂੰਹ ਚੋਂ ਗਲਤੀ ਨਾਲ ਨਿਕਲ ਗਿਆ। ਤੇ ਆਪਣਾ ਜਿਹੜਾ ਰੂਮ ਆ ਉਹ ਚ ਪੱਖਾ ਪੁੱਖਾ ਤਾਂ ਹੈ ਨਹੀਂ ਨਾ, ਮੌਸਮ ਠੀਕ ਆ।
ਲੋੜ ਹੀ ਨਹੀਂ ਪੱਖੇ ਦੀ ਬਾਈ, ਉਹ ਲੋੜ ਹੀ ਨਹੀਂ ਪੱਖੇ ਦੀ।
ਹਾਂ, ਕੇਰਾਂ ਡਿੱਗੇ ਜਾਣ ਸਾਰ ਦੇਖੋ ਨੀਂਦ ਦੇਖੀ ਆਉਂਦੀ।
ਨਹੀਂ ਤਾਂ ਬਾਈ ਗੂੜੀ ਨਹੀਂ।
ਤੇ ਇਹ ਲਾ ਲਓ ਹਿਸਾਬ ਆਪਾਂ ਪਰਸੋਂ ਦੇ ਤੁਰੇ ਆ,
ਪਰਸੋਂ ਹੀ ਤੁਰੇ ਹੋਏ ਵੀ, ਸੁੱਤੇ ਨਹੀਂ ਹੈਗੇ ਆਪਾਂ।
ਕੱਲ ਦੀ ਰਾਤ, ਪਰਸੋਂ ਦੇ, ਪਰਸੋਂ ਸੀਗੇ।
ਹਾਂ, ਸਟੇਸ਼ਨ ਤੇ ਤਾਂ ਪਏ ਸੀ ਸਾਲਾ ਮੱਛਰ ਲੜ ਲੜ ਹਨਾ।
ਹਾਂ, ਕੱਲ ਦੇ ਤੇ, ਹਾਂ ਬਈ ਪਰਸੋਂ ਦੇ ਸੁੱਤੇ ਵੀ ਆਂਗੇ, ਕੱਲ ਪਰਸੋਂ ਸੁਬਾਹ ਦੇ, ਹਾਂ ਪਰਸੋਂ ਦੇ ਸੁੱਤੇ ਵੀ ਆ ਪ੍ਰੋਪਰ, ਕੱਲ ਦੇ ਤੁਰੇ ਵੀ ਆ।
ਪ੍ਰੋਪਰ ਜੇ ਕਹੀਏ ਸੁੱਤੇ ਨਹੀਂ ਹੈਗੇ ਅੱਜ।
ये व्यू देखो गाइस, ये इधर से ये व्यू कितना अच्छा लग रहा है।
ਹਾਂ, ਬਹੁਤ ਵਧੀਆ। ਤਕਰੀਬਨ ਕੱਲ ਨਾ ਤਾਂ ਦਿਨੇ ਸੁੱਤੇ ਆ ਨਾ, ਕਿ ਨਾ ਕੱਲ ਰਾਤ ਸੁੱਤੇ ਆ।
ਨਾ ਨਾ ਬਾਈ, ਜੇ ਸੁੱਤੇ ਆ ਅੱਜ ਸੁੱਤੇ ਆ, ਉਹ ਵੀ
ਹਾਂ, ਨਾ ਕੱਲ ਦਿਨੇ ਸੁੱਤੇ ਨਾ ਕੱਲ ਰਾਤ ਸੁੱਤੇ ਆਂਗੇ, ਤੇ ਨੇ ਅੱਜ ਸਵੇਰ ਸੁੱਤੇ ਆਂਗੇ। ਅੱਜ ਦਿਨੇ ਜ਼ਰੂਰ ਸੁੱਤੇ ਆਂਗੇ ਘੰਟਾ, ਡੇਢ ਘੰਟਾ, 2 ਘੰਟਾ।
हाँ, 2 घंटा।
ਉਹ ਤਾਂ ਪਤਾ ਹੀ ਨਹੀਂ ਲੱਗਿਆ ਕਿੱਥੇ ਪਏ ਆ, ਪਤਾ ਹੀ ਨਹੀਂ ਲੱਗਿਆ।
ਉਹਦੇ ਨਾਲ ਥੋੜਾ ਜਿਹਾ ਮਾਈਂਡ ਫਰੈਸ਼ ਹੋ ਗਿਆ। ਹਾਂ, ਉਹ ਨਹੀਂ, ਮਾਈਂਡ ਫਰੈਸ਼ ਹੋ ਗਿਆ ਉਹਦੇ ਨਾਲ। ਫੇਰ ਹੀ ਆਪਾਂ ਉੱਠ ਕੇ ਇੰਨੀ ਵੀਡੀਓ ਤੁਹਾਡੇ ਲਈ ਹਨਾ ਕਵਰ ਕੀਤੀ ਹੈਗੀ, ਜਾਖੂ ਟੈਂਪਲ ਦਿਖਾਇਆ, ਮਾਲ ਰੋਡ ਦਿਖਾਇਆ।
हम लोग सीधे मॉल रोड आए, फिर जाखू मंदिर।
ਇਹ ਫੇਰ ਹੀ ਹੋ ਸਕਿਆਗਾ ਵੀ ਜੇ ਆਪਾਂ ਸੁੱਤੇ ਸੀਗੇ। ਸੌਣਾ ਵੀ ਜ਼ਰੂਰੀ ਆ, ਚਾਹੇ 2-3 ਘੰਟੇ ਸੌ ਲਓ।
ਜ਼ਰੂਰੀ ਆ, ਆਪਣਾ ਖਾਣਾ ਪੀਣਾ ਤੇ ਜਿਹੜੀ ਨੀਂਦ ਆ ਉਹ ਪੂਰੀ ਹੈ।
ਹਾਂ, ਡਾਈਟ ਦਾ ਵੀ ਖਿਆਲ ਰੱਖੋ ਤੇ ਖਾਣ ਪੀਣ ਦਾ ਵੀ ਰੱਖੋ ਨਾ।
ਤੇ ਨੀਂਦ ਵੀ ਆਪਣੀ 2-3 ਘੰਟੇ ਚਾਹੇ 4 ਘੰਟੇ ਪ੍ਰੋਪਰ ਦੋ, ਜੇ ਘੁੰਮਣਾ ਫਿਰਨਾ ਤੁਸੀਂ।
ਹਾਂ ਹਾਂ, 2-3 ਘੰਟੇ ਕਰ ਲਓ, ਬਾਹਲਾ ਵੀ ਨਹੀਂ ਸੌਣਾ ਕਿਉਂਕਿ ਘਰੇ ਜਾ ਕੇ ਸੌਣ ਤੇ ਹੀ ਆ।
ਆਹੋ, ਬਾਹਲੀ ਸੁਸਤੀ ਵੀ ਨਹੀਂ ਪਾਈ, ਇਹ ਸੌਂਦਾ ਹੀ ਆ ਬਾਈ।
ਜਦੋਂ ਬੰਦਾ ਮਰ ਜਾਂਦਾ ਫਿਰ ਸੌਣ ਤੇ ਹੀ ਹੁੰਦਾ, ਸੌਂਦਾ ਹੀ ਹੁੰਦਾਗਾ। ਉਦੋਂ ਵਧੀਆ ਚੁੱਪ ਕਰਕੇ ਘੁੰਮੋ ਫਿਰੋ, ਐਸ਼ ਕਰੋ ਬਸ।
ਘੁੰਮ ਫਿਰ ਲੋ, ਸੋਵੋ, ਬਸ ਲਿਮਟਿਡ ਦਾ ਸੋਵੋ ਵੀ ਹਾਂ ਜਿੰਨੇ ਤੱਕ ਬੋਡੀ ਤੁਹਾਡੀ।
ਚਲੋ ਹਾਂ, ਹੁਣ ਅਸੀਂ ਲੈ ਲਈਏ ਵਿਊ ਦਾ ਨਜ਼ਾਰਾ, ਫਿਰ ਤੋਂ ਚੱਲਦੇ ਹਾਂ ਸਿੱਧਾ ਰੂਮ ਦੇ ਵਿੱਚ। ਬਲੈਕ ਤਾਂ ਰਹਿਣ ਦੇ, ਬਲੈਕ ਰਹਿਣ ਦੇ, ਬਲੈਕ ਨਹੀਂ ਰਹਿਣ ਦੇ, ਬਲੈਕ ਨਹੀਂ ਚੱਲਣੀ।
थोड़ा सा ज़्यादा छप रहा है ना। हाँ हाँ।
ਫਿਰ ਇਦਾਂ ਦੀ ਨਹੀਂ ਠੀਕ ਰਹਿਣੀ ਆਹ ਚੀਜ਼। ਇਹ ਸਪੰਜ ਜੀ ਹੈ ਨਾ, ਆ ਵੈਲਵਟ।
वेलवेट है।
ਚੱਲ ਫਿਰ ਅੱਗੇ ਦੇਖ ਲੈ। ਆਹ ਨਹੀਂ ਵਧੀਆ, ਆਹ ਲੇਡੀਜ਼ ਆ ਨਾ ਸਾਰੀ,
नहीं, वो जेंट्स है, वो महंगी है वो।
ਆਹ ਜੈਂਟਸ ਆ। ਅੱਛਾ ਠੀਕ ਆ। ਤੁਸੀਂ ਅੰਕਲ ਪੰਜਾਬੀ ਬੋਲ ਲੈਂਦੇ ਹੋ? ਕਿੱਥੋਂ?
ਇੱਥੇ ਸ਼ਿਮਲੇ ਦੇ ਹੀ।
ਅੱਛਾ, ਬੰਦੇ ਮਿਲਦੇ ਰਹਿੰਦੇ ਪੰਜਾਬੀ।
ਹਾਂ ਹਾਂ।
ਠੀਕ ਹੈ। ਉਹ ਸਾਹਮਣੇ ਇੱਕੋ ਜੀ ਆ, ਚੱਲ ਦੇਖ ਲੈ ਜੇ ਮਿਲ ਗਈ ਤਾਂ ਟੋਪੀ। ਇੱਕ ਨਾ ਆਹ ਬਹੁਤ ਫੇਮਸ ਆ ਇੱਥੇ ਤ੍ਰਿਪਤੀ, ਦੇਖਦੇ ਆ ਮੌਕਾ ਮਿਲਿਆ ਨਾ ਕੱਲ ਨੂੰ ਟਾਈਮ ਨਾਲ ਖੁੱਲੇ, ਜੇ ਵਾਪਸੀ ਆ ਵੈਸੇ ਆਪਣੀ ਟਾਈਮ ਨਾਲ ਖੁੱਲ ਗਏ ਤਾਂ ਜ਼ਰੂਰ ਆਵਾਂਗੇ ਇੱਥੇ ਵੀ। ਖੜ੍ਹੇ ਆ ਲੱਕੜ ਬਾਜ਼ਾਰ ਦੇ ਵਿੱਚ ਤੇ ਕੈਬ ਵਗੈਰਾ ਲੈਣੀ ਸੀ ਉਹ ਵੀਰ ਨੇ ਆਪਣੇ ਨੇ, ਵਾਰਾਣਸੀ ਵਾਲੇ ਨੇ। ਵਧੀਆ ਘੈਂਟ ਬੰਦਾ ਯਾਰ ਹਨਾ। ਮਿਲੀ ਨੀ ਗੀ? ਮਿਲੀ?
ऐसी नहीं है ना, ऐसी टोपी ऐसी।
स्नैपबैक चाहिए?
हाँ,
स्नैपबैक देखो ऊपर लगी है, दो ही कलर।
ब्लैक दोनों है क्या?
ਆ ਵੀਰ ਕਹਿੰਦਾ ਤੇਰੇ ਨਾਲ ਦੀ ਕੈਪ ਲੱਗਣਾ।
एक हिमाचली फोटो खींच लेते हैं पहन के टोपी।
ਹਾਂ ਲਓ ਬਈ, ਮਾਲ ਰੋਡ ਆਪਾਂ ਛੱਡਤਾ ਦੇਖੋ ਤੇ ਚੱਲਿਆ ਹੁਣ ਨਾ ਰੂਮ ਵੱਲੀ ਨੂੰ। ਆਹ ਚੀਜ਼ ਦੇਖੋ ਬੜੀ ਘੈਂਟ ਆ, ਰਾਤ ਦਾ ਵਿਊ ਆ ਨਾ। ਆਹ ਕੁਛ ਲੱਗਣ ਵਾਲਾ ਇੱਥੇ, ਕਿੰਨਾ ਰਸ਼ ਆ ਦੇਖੋ। ਇੱਥੇ ਵੀ ਸੇਲ ਲੱਗੀ ਵੀ ਹੈਗੀ ਟ੍ਰੈਡੀਸ਼ਨਲ ਕੱਪੜਿਆਂ ਦੀ ਸਾਰੀ, 20% ਡਿਸਕਾਊਂਟ ਲੱਗਿਆ ਹੋਇਆ।
ਚਲੋ ਚੱਲਦੇ ਆ ਹੁਣ ਤਾਂ ਰੂਮ ਨੂੰ ਸਿੱਧਾ ਨਾ। ਕਾਫੀ ਚਿਰ ਹੋ ਗਿਆ ਸਾਨੂੰ ਘੁੰਮਦੇ ਫਿਰਦਿਆਂ ਨੂੰ ਇੱਥੇ। ਤੇ ਤਕਰੀਬਨ ਅੱਜ ਹੀ ਨੀਂਦ ਆਉਣੀ ਆ ਜਿਹੜੀ ਮਾੜੀ ਮੋਟੀ ਰਾਤ ਨੂੰ ਆਉਣੀ ਆ। ਕੱਲ੍ਹ ਦੇ ਉਦਾਂ ਹੀ ਤੁਰੇ ਫਿਰਦੇ ਆ। ਜਦੋਂ ਮਾਲ ਰੋਡ ਤੋਂ ਆਉਂਦੇ ਆ, ਆਹ ਸਾਰੀ ਲੋਕਲ ਮਾਰਕੀਟ ਆ। ਜੇ ਕਿਸੇ ਵੀਰ ਨੇ ਇੱਧਰ ਵੀ ਜਾਣਾ ਹਨਾ, ਪੀਜ਼ਾ ਵਗੈਰਾ ਸਾਰਾ ਇੱਧਰ ਹੀ ਬਣੇ ਹੋਏ ਆ। ਉੱਪਰ ਤਕਰੀਬਨ ਲੱਕੜ ਬਾਜ਼ਾਰ ਹੀ ਆ ਸਾਰਾ, ਬਸ ਖਾਣ ਪੀਣ ਨੂੰ ਸਾਰਾ ਇੱਧਰ ਆ। ਲੋਕਲ ਮਾਰਕੀਟ ਵਗੈਰਾ ਵੀ ਇੱਥੇ ਆ ਸਾਰੀ। ਹਾਂਜੀ ਵੀਰੇ, ਘੁੰਮ ਫਿਰ ਕੇ ਆ ਗਏ ਆਪਾਂ। ਇੱਕ ਹਿਸਾਬ ਦਾ ਬੁਰਾ ਹਾਲ ਹੋਇਆ ਪਿਆ ਗਾ। ਤਕਰੀਬਨ 400-500 ਦਾ ਪੌੜੀ ਚੜ੍ਹ ਗਏ ਹੋਵਾਂਗੇ ਨਾ ਜਾਖੂ ਟੈਂਪਲ ਦੀ। 400-500 ਪੌੜੀ ਚੜ੍ਹ ਗਏ ਤੇ 2-3 ਕਿਲੋਮੀਟਰ ਊਂ ਤੁਰੇ ਲੱਕੜ ਬਾਜ਼ਾਰ ਦੇ ਵਿੱਚ, ਤੇ ਲੱਤਾਂ ਦਾ ਪੂਰਾ ਬੁਰਾ ਹਾਲ ਹੋਇਆ ਪਿਆ। ਹੁਣ ਤਾਂ ਬਸ ਬੈੱਡ ਤੇ ਡਿੱਗਣਾ ਤੇ ਨਾਲ ਦੀ ਨਾਲ ਸੌਂ ਜਾਣਾ ਹਨਾ। ਤੇ ਖਾ ਪੀ ਆਏ ਸੀਗੇ ਬਾਹਰੋਂ ਹਨਾ, ਥੋੜ੍ਹਾ ਮੋਟਾ ਖਾ ਪੀ ਲਿਆ, ਤੇ ਚੱਲ ਜੇ ਰਾਤ ਨੂੰ ਭੁੱਖ ਵਗੈਰਾ ਲੱਗੀ ਤਾਂ ਨਾਲ ਲਿਆਂਦਾ ਸਮਾਨ, ਖਾ ਪੀ ਲਵਾਂਗੇ ਨਾ। ਚਲੋ ਵੀਰੇ, ਤੇ ਵੀਡੀਓ ਅੱਜ ਦੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਹਨਾ। ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਜੇ ਕੋਈ ਵੀਡੀਓ ਦੇ ਵਿੱਚ ਕੁਝ ਗਲਤ ਕਿਹਾ ਗਿਆ ਜਾਂ ਬੋਲਿਆ ਗਿਆ ਨਾ, ਕਮੈਂਟ ਕਰਕੇ ਦੱਸ ਦਿਆ ਕਰੋ ਸਾਨੂੰ, ਤੇ ਅੱਗੇ ਤੋਂ ਚੀਜ਼ ਦਾ ਧਿਆਨ ਰੱਖਿਆ ਕਰਾਂਗੇ। ਤੇ ਬਾਕੀ ਮੌਸਮ ਹੁਣ ਠੀਕ ਆ, ਠੰਡਾ ਹਨਾ, ਪਹਿਲਾਂ ਤਾਂ ਪੂਰੀ ਗਰਮੀ ਸੀਗੀ। ਤੇ ਚਲੋ ਠੀਕ ਆ ਵੀਰੇ, ਮਿਲਦੇ ਹਾਂ ਸੁਬਾਹ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। Thank you, ਧੰਨਵਾਦ, ਬਾਏ ਬਾਏ।